ਪਾਵਰ ਦਾ ਨਸ਼ਾ ਕੀ ਕੁਝ ਕਰਾ ਦਿੰਦਾ ਹੈ, ਇਸ ਗੱਲ ਦਾ ਅੰਦਾਜ਼ਾ ਇਸ ਖਬਰ ਤੋਂ ਲਾਇਆ ਜਾ ਸਕਦਾ, ਜਿੱਥੇ ਸ਼ਿਵ ਸੈਨਾ ਬਾਲ ਠਾਕਰੇ ਦਾ ਮੀਤ ਪ੍ਰਧਾਨ ਅਸ਼ਵਨੀ ਕੁਮਾਰ ਉਰਫ ਕੁੱਕੂ, ਥੋੜੇ ਦਿਨ ਪਹਿਲਾਂ ਇਹਨੇ ਪੁਲਿਸ ਨੂੰ ਦਰਖਾਸਤ ਦਿੱਤੀ ਸੀਗੀ ਕਿ ਮੇਰੇ ਉੱਤੇ ਕਿਸੇ ਨੇ ਹਮਲਾ ਕਰ ਦਿੱਤਾ, ਮੇਰੇ ਘਰ ਦੇ ਬਾਹਰ ਆ ਕੇ ਗੋਲੀਆਂ ਚਲਾਈਆਂ। ਇੱਕ ਸਾਈਡ ਦੇ ਉੱਤੇ ਅਸੀਂ ਉਹ ਸੀਸੀਟੀਵੀ ਵੀ ਚਲਾ ਰਹੇ ਹਾਂ, ਜਿਸ ਜਿਹੜਾ ਸੀਸੀਟੀਵੀ ਇਸ ਨੇ ਜਿਹੜਾ ਆ ਪੁਲਿਸ ਨੂੰ ਸੌਂਪਿਆ ਸੀਗਾ। ਪਰ ਹੁਣ ਜਦੋਂ ਬਰੀਕੀ ਦੇ ਨਾਲ ਜਾਂਚ ਹੋਈ ਤੇ ਪਤਾ ਲੱਗਿਆ ਕਿ ਮਾਜਰਾ ਹੀ ਕੁਝ ਹੋਰ ਹੈ। ਇਹ ਦਰਅਸਲ ਲਾਟ ਸਾਹਿਬ ਜਿਹੜੇ ਨੇ ਅਸ਼ਵਨੀ ਕੁਮਾਰ ਉਰਫ ਕੁੱਕੂ, ਜਿਹੜੇ ਸ਼ਿਵ ਸੈਨਾ ਬਾਲ ਠਾਕਰੇ ਦੇ ਸੂਬਾ ਮੀਤ ਪ੍ਰਧਾਨ ਹੈ, ਇਹ ਚਾਹੁੰਦੇ ਸੀ ਕਿ ਇਹਨਾਂ ਨੂੰ ਸਿਕਿਉਰਿਟੀ ਮਿਲੇ, ਇਹਨਾਂ ਨੂੰ ਗਾਰਡ ਮਿਲੇ ਔਰ ਇਸੇ ਕਰਕੇ ਇਹਨਾਂ ਨੇ ਆਪਣੇ ਯਾਰ ਦੋਸਤ ਤੋਂ ਰਿਵਾਲਵਰ ਲਿਆ ਤੇ ਉਸ ਤੋਂ ਲੈ ਕੇ ਤੇ ਆਪਦੇ ਘਰ ਦੇ ਬਾਹਰ ਆਪ ਹੀ ਫਾਇਰ ਕਰ ਲਿਆ। ਤੁਸੀਂ ਦੇਖ ਲਓ ਵੀ ਕਿੱਡੇ ਹਾਲ ਬੁਰੇ ਨੇ, ਕਿੱਡਾ ਲਾਲਚ ਹੈ ਇਹਨਾਂ ਨੂੰ ਗਾਰਡ ਲੈ ਕੇ ਤੁਰਨ ਦਾ, ਵੀ ਵਾਲਾ ਅੱਗੇ ਕਾਰ ਪਿੱਛੇ ਕਾਰ, ਨੇਤਾ ਜੀ ਦੀ ਜੈ ਜੈਕਾਰ ਹੋਣ ਵਾਲਾ ਸਿਲਸਿਲਾ ਜਿਹੜਾ ਇਹ ਵੀ ਚਾਹੁੰਦੇ ਸੀਗੇ ਔਰ ਇਸੇ ਕਰਕੇ ਇਹਨਾਂ ਨੇ ਆ ਕੁਝ ਕਰ ਲਿਆ। ਇੰਨੀ ਪਾਵਰ ਸੇਕ ਲੋਕ ਆ ਕਿ ਜਿਹੜੇ ਸੋਚਦੇ ਹੀ ਨਹੀਂ ਹੈ ਵੀ ਕਿਵੇਂ ਹੋਏਗਾ। ਇੱਕ ਸਮਾਜ ਨੂੰ ਸੇਧ ਦੇਣ ਦੇ ਲਈ ਇਦਾਂ ਦੀਆਂ ਸੰਸਥਾਵਾਂ ਹੁੰਦੀਆਂ ਨੇ, ਚਾਹੇ ਉਹ ਕਿਸੇ ਵੀ ਸੰਸਥਾ ਦਾ ਗੱਲ ਕਰੀਏ, ਪਰ ਆ ਇਦਾਂ ਦੇ ਲੋਕ ਜਿਹੜੇ ਨੇ ਉਹ ਦੁਨੀਆ ਤੋਂ ਸੰਸਥਾਵਾਂ ਦਾ ਭਰੋਸਾ ਤਾਂ ਹਟਾਉਂਦੇ ਹੀ ਹਟਾਉਂਦੇ ਆ, ਬਾਕੀ ਕਦੇ ਇਹ ਵੀ ਨਹੀਂ ਸੋਚਦੇ ਵੀ ਜੋ ਅਸੀਂ ਕਹਿ ਰਹੇ ਹਾਂ ਉਹਦੇ ਨਾਲ ਸੁਸਾਇਟੀ ਤੇ ਕੀ ਅਸਰ ਪਏਗਾ। ਸ਼ਿਵ ਸੈਨਾ ਬਾਲ ਠਾਕਰੇ ਦਾ ਸੂਬਾ ਮੀਤ ਪ੍ਰਧਾਨ ਸੀ ਅਸ਼ਵਨੀ ਕੁਮਾਰ ਉਰਫ ਕੁੱਕੂ, ਆਪਦੇ ਦੋਸਤ ਅਮਨਜੀਤ ਸਿੰਘ ਬੇਦੀ ਦੀ ਰਿਵਾਲਵਰ ਲੈ ਕੇ ਆਇਆ। ਫਿਲਹਾਲ ਹੁਣ ਪੁਲਿਸ ਨੇ ਇਹਨਾਂ ਦੋਹਾਂ ਨੂੰ ਫੜ ਲਿਆ ਆ। ਆ ਤੁਸੀਂ ਦੇਖ ਲਓ, ਇੱਕ ਕੁੱਕੂ ਹੈ ਤੇ ਦੂਸਰਾ ਉਹਦਾ ਦੋਸਤ ਅਮਨਜੀਤ ਬੇਦੀ ਹੈ ਔਰ ਇਹਨਾਂ ਦੇ ਉੱਤੇ ਅਗਲੀ ਕਾਰਵਾਈ ਕੀਤੀ ਜਾਏਗੀ। ਔਰ ਇਹਨਾਂ ਨੇ ਕਿਹਾ ਸੀ ਕਿ ਮੇਰੇ ਘਰ ਦੇ ਬਾਹਰ ਕਿਸੇ ਅਣਪਛਾਤੇ ਬੰਦੇ ਨੇ ਗੋਲੀਆਂ ਚਲਾਈਆਂ। ਹੁਣ ਅਣਪਛਾਤਾ ਇਹਨਾਂ ਦਾ ਦੋਸਤ ਹੈ, ਇਹ ਤੇ ਕਿਸੇ ਨੇ ਸੋਚਿਆ ਵੀ ਨਹੀਂ ਸੀਗਾ। ਔਰ ਇਹ ਸਾਰਾ ਮਾਮਲਾ, ਇਹ ਸਾਰੀ ਜਿਹੜੀ ਤਾੜ ਜਿਹੜੀ ਇਹਨਾਂ ਨੇ ਪੂਰਾ ਇਹਨਾਂ ਨੇ ਆਪ ਰਚਿਆ ਹੋਇਆ ਸੀਗਾ। ਫਿਲਹਾਲ ਅਸ਼ਵਨੀ ਕੁਮਾਰ ਕੁੱਕੂ ਤੇ ਜਿਹੜੇ ਪ੍ਰਧਾਨ ਰਹੇ ਨੇ ਅਮਨਜੀਤ ਸਿੰਘ ਬੇਦੀ, ਉੱਥੇ ਫੋਟੋਗ੍ਰਾਫਰ ਹੈ, ਉਹਨਾਂ ਦਾ ਲਾਇਸੈਂਸੀ ਰਿਵਾਲਵਰ ਸੀਗਾ, ਆਪਣੇ ਕੋਲ ਇਹਨਾਂ ਨੇ ਰੱਖ ਲਿਆ ਤੇ ਵੀਰਵਾਰ ਤੜਕਸਾਰ ਆਪਣੇ ਘਰ ਦੇ ਬਾਹਰ ਖੁਦ ਹੀ ਗੋਲੀਆਂ ਮਾਰ ਲਈਆਂ। ਤੇ ਉਸ ਤੋਂ ਬਾਅਦ ਪੁਲਿਸ ਨੂੰ ਕਹਿੰਦੇ ਆ ਵੀ ਮੇਰੇ ਘਰ ਦੇ ਬਾਹਰ ਜਿਹੜਾ ਆ ਕਿਸੇ ਨੇ ਗੋਲੀਆਂ ਚਲਾਈਆਂ। ਫੋਰੈਂਸਿਕ ਟੀਮ ਆਈ, ਜਾਂਚ ਹੋਈ, ਪਤਾ ਲੱਗਿਆ ਪਿਸਤੌਲ ਵੀ ਇਹਨਾਂ ਦੇ ਦੋਸਤ ਦਾ ਆ, ਕਿਸੇ ਨੇ ਹੋਰ ਨੇ ਨਹੀਂ ਚਲਾਈਆਂ, ਇਹਨਾਂ ਨੇ ਆਪ ਹੀ ਚਲਾਈਆਂ ਮੂੰਹ ਸਿਰ ਬੰਨ੍ਹ ਕੇ। ਔਰ ਉਸ ਤੋਂ ਬਾਅਦ ਤੁਸੀਂ ਦੇਖੋ ਵੀ ਕੀ ਹੋਇਆ। ਫਿਲਹਾਲ ਪੁਲਿਸ ਦੀ ਸ਼ਾਬਾਸ਼ ਹੈ ਕਿ ਉਹਨਾਂ ਨੇ ਬਿਨਾਂ ਕਿਸੇ ਕਹਿ ਲਈਏ ਕਿ ਪ੍ਰੈਸ਼ਰ ਤੋਂ ਇਸ ਨੂੰ ਜਾਂਚ ਨੂੰ ਕੀਤੀ ਆ ਔਰ ਇਸ ਦੇ ਉੱਤੇ ਜਿਹੜਾ ਵੱਡਾ ਇੱਕ ਪਰਦਾਫਾਸ਼ ਹੋਇਆ ਆ ਵੀ ਤੁਸੀਂ ਦੇਖੋ ਸਿਕਿਉਰਿਟੀ ਗਾਰਡ ਲੈਣ ਦੇ ਲਈ ਆ ਲੀਡਰ ਨੇ ਕੀ ਕਸ਼ ਕਰ ਲਿਆ, ਆਪਣੇ ਆਪ ਦੇ ਉੱਤੇ ਗੋਲੀਆਂ ਚਲਾਈਆਂ। ਫਿਲਹਾਲ ਸਾਡੀ ਗੱਲਬਾਤ ਵੀ ਹੋਈ। ਪਾਵਰ ਦਾ ਨਸ਼ਾ ਕੀ ਕੁਝ ਕਰਾ ਦਿੰਦਾ ਹੈ, ਇਸ ਗੱਲ ਦਾ ਅੰਦਾਜ਼ਾ ਇਸ ਖਬਰ ਤੋਂ ਲਾਇਆ ਜਾ ਸਕਦਾ, ਜਿੱਥੇ ਸ਼ਿਵ ਸੈਨਾ ਬਾਲ ਠਾਕਰੇ ਦਾ ਮੀਤ ਪ੍ਰਧਾਨ ਅਸ਼ਵਨੀ ਕੁਮਾਰ ਉਰਫ ਕੁੱਕੂ, ਥੋੜੇ ਦਿਨ ਪਹਿਲਾਂ ਇਹਨੇ ਪੁਲਿਸ ਨੂੰ ਦਰਖਾਸਤ ਦਿੱਤੀ ਸੀਗੀ ਕਿ ਮੇਰੇ ਉੱਤੇ ਕਿਸੇ ਨੇ ਹਮਲਾ ਕਰ ਦਿੱਤਾ, ਮੇਰੇ ਘਰ ਦੇ ਬਾਹਰ ਆ ਕੇ ਗੋਲੀਆਂ ਚਲਾਈਆਂ। ਇੱਕ ਸਾਈਡ ਦੇ ਉੱਤੇ ਅਸੀਂ ਉਹ ਸੀਸੀਟੀਵੀ ਵੀ ਚਲਾ ਰਹੇ ਹਾਂ, ਜਿਸ ਜਿਹੜਾ ਸੀਸੀਟੀਵੀ ਇਸ ਨੇ ਜਿਹੜਾ ਆ ਪੁਲਿਸ ਨੂੰ ਸੌਂਪਿਆ ਸੀਗਾ। ਪਰ ਹੁਣ ਜਦੋਂ ਬਰੀਕੀ ਦੇ ਨਾਲ ਜਾਂਚ ਹੋਈ ਤੇ ਪਤਾ ਲੱਗਿਆ ਕਿ ਮਾਜਰਾ ਹੀ ਕੁਝ ਹੋਰ ਹੈ। ਇਹ ਦਰਅਸਲ ਲਾਟ ਸਾਹਿਬ ਜਿਹੜੇ ਨੇ, ਅਸ਼ਵਨੀ ਕੁਮਾਰ ਉਰਫ ਕੁੱਕੂ, ਜਿਹੜੇ ਸ਼ਿਵ ਸੈਨਾ ਬਾਲ ਠਾਕਰੇ ਦੇ ਸੂਬਾ ਮੀਤ ਪ੍ਰਧਾਨ ਹੈ, ਇਹ ਚਾਹੁੰਦੇ ਸੀ ਕਿ ਇਹਨਾਂ ਨੂੰ Security ਮਿਲੇ, ਇਹਨਾਂ ਨੂੰ ਗਾਰਡ ਮਿਲੇ ਔਰ ਇਸੇ ਕਰਕੇ ਇਹਨਾਂ ਨੇ ਆਪਣੇ ਯਾਰ ਦੋਸਤ ਤੋਂ ਰਿਵਾਲਵਰ ਲਿਆ ਤੇ ਉਸ ਤੋਂ ਲੈ ਕੇ ਤੇ ਆਪਦੇ ਘਰ ਦੇ ਬਾਹਰ ਆਪ ਹੀ ਫਾਇਰ ਕਰ ਲਿਆ। ਤੁਸੀਂ ਦੇਖ ਲਓ ਵੀ ਕਿੱਡੇ ਹਾਲ ਬੁਰੇ ਨੇ, ਕਿੱਡਾ ਲਾਲਚ ਹੈ ਇਹਨਾਂ ਨੂੰ ਗਾਰਡ ਲੈ ਕੇ ਤੁਰਨ ਦਾ, ਵੀ ਵਾਲਾ ਅੱਗੇ ਕਾਰ ਪਿੱਛੇ ਕਾਰ, ਨੇਤਾ ਜੀ ਦੀ ਜੈ ਜੈਕਾਰ ਹੋਣ ਵਾਲਾ ਸਿਲਸਿਲਾ ਜਿਹੜਾ ਇਹ ਵੀ ਚਾਹੁੰਦੇ ਸੀਗੇ ਔਰ ਇਸੇ ਕਰਕੇ ਇਹਨਾਂ ਨੇ ਆ ਕੁਝ ਕਰ ਲਿਆ। ਇੰਨੀ ਪਾਵਰ ਸੇਕ ਲੋਕ ਆ ਕਿ ਜਿਹੜੇ ਸੋਚਦੇ ਹੀ ਨਹੀਂ ਹੈ ਵੀ ਕਿਵੇਂ ਹੋਏਗਾ। ਇੱਕ ਸਮਾਜ ਨੂੰ ਸੇਧ ਦੇਣ ਦੇ ਲਈ ਇਦਾਂ ਦੀਆਂ ਸੰਸਥਾਵਾਂ ਹੁੰਦੀਆਂ ਨੇ, ਚਾਹੇ ਉਹ ਕਿਸੇ ਵੀ ਸੰਸਥਾ ਦਾ ਗੱਲ ਕਰੀਏ, ਪਰ ਆ ਇਦਾਂ ਦੇ ਲੋਕ ਜਿਹੜੇ ਨੇ ਉਹ ਦੁਨੀਆ ਤੋਂ ਸੰਸਥਾਵਾਂ ਦਾ ਭਰੋਸਾ ਤਾਂ ਹਟਾਉਂਦੇ ਹੀ ਹਟਾਉਂਦੇ ਆ, ਬਾਕੀ ਕਦੇ ਇਹ ਵੀ ਨਹੀਂ ਸੋਚਦੇ ਵੀ ਜੋ ਅਸੀਂ ਕਹਿ ਰਹੇ ਹਾਂ ਉਹਦੇ ਨਾਲ ਸੁਸਾਇਟੀ ਤੇ ਕੀ ਅਸਰ ਪਏਗਾ। ਸ਼ਿਵ ਸੈਨਾ ਬਾਲ ਠਾਕਰੇ ਦਾ ਸੂਬਾ ਮੀਤ ਪ੍ਰਧਾਨ ਸੀ ਅਸ਼ਵਨੀ ਕੁਮਾਰ ਉਰਫ ਕੁੱਕੂ, ਆਪਦੇ ਦੋਸਤ ਅਮਨਜੀਤ ਸਿੰਘ ਬੇਦੀ ਦੀ ਰਿਵਾਲਵਰ ਲੈ ਕੇ ਆਇਆ। ਫਿਲਹਾਲ ਹੁਣ ਪੁਲਿਸ ਨੇ ਇਹਨਾਂ ਦੋਹਾਂ ਨੂੰ ਫੜ ਲਿਆ ਆ। ਆ ਤੁਸੀਂ ਦੇਖ ਲਓ, ਇੱਕ ਕੁੱਕੂ ਹੈ ਤੇ ਦੂਸਰਾ ਉਹਦਾ ਦੋਸਤ ਅਮਨਜੀਤ ਬੇਦੀ ਹੈ ਔਰ ਇਹਨਾਂ ਦੇ ਉੱਤੇ ਅਗਲੀ ਕਾਰਵਾਈ ਕੀਤੀ ਜਾਏਗੀ। ਔਰ ਇਹਨਾਂ ਨੇ ਕਿਹਾ ਸੀ ਕਿ ਮੇਰੇ ਘਰ ਦੇ ਬਾਹਰ ਕਿਸੇ ਅਣਪਛਾਤੇ ਬੰਦੇ ਨੇ ਗੋਲੀਆਂ ਚਲਾਈਆਂ। ਹੁਣ ਅਣਪਛਾਤਾ ਇਹਨਾਂ ਦਾ ਦੋਸਤ ਹੈ, ਇਹ ਤੇ ਕਿਸੇ ਨੇ ਸੋਚਿਆ ਵੀ ਨਹੀਂ ਸੀਗਾ। ਔਰ ਇਹ ਸਾਰਾ ਮਾਮਲਾ, ਇਹ ਸਾਰੀ ਜਿਹੜੀ ਤਾੜ ਜਿਹੜੀ ਇਹਨਾਂ ਨੇ ਪੂਰਾ ਇਹਨਾਂ ਨੇ ਆਪ ਰਚਿਆ ਹੋਇਆ ਸੀਗਾ। ਫਿਲਹਾਲ ਅਸ਼ਵਨੀ ਕੁਮਾਰ ਕੁੱਕੂ ਤੇ ਜਿਹੜੇ ਪ੍ਰਧਾਨ ਰਹੇ ਨੇ ਅਮਨਜੀਤ ਸਿੰਘ ਬੇਦੀ, ਉੱਥੇ ਫੋਟੋਗ੍ਰਾਫਰ ਹੈ, ਉਹਨਾਂ ਦਾ ਲਾਇਸੈਂਸੀ ਰਿਵਾਲਵਰ ਸੀਗਾ, ਆਪਣੇ ਕੋਲ ਇਹਨਾਂ ਨੇ ਰੱਖ ਲਿਆ ਤੇ ਵੀਰਵਾਰ ਤੜਕਸਾਰ ਆਪਣੇ ਘਰ ਦੇ ਬਾਹਰ ਖੁਦ ਹੀ ਗੋਲੀਆਂ ਮਾਰ ਲਈਆਂ। ਤੇ ਉਸ ਤੋਂ ਬਾਅਦ ਪੁਲਿਸ ਨੂੰ ਕਹਿੰਦੇ ਆ ਵੀ ਮੇਰੇ ਘਰ ਦੇ ਬਾਹਰ ਜਿਹੜਾ ਆ ਕਿਸੇ ਨੇ ਗੋਲੀਆਂ ਚਲਾਈਆਂ। ਫੋਰੈਂਸਿਕ ਟੀਮ ਆਈ, ਜਾਂਚ ਹੋਈ, ਪਤਾ ਲੱਗਿਆ ਪਿਸਤੌਲ ਵੀ ਇਹਨਾਂ ਦੇ ਦੋਸਤ ਦਾ ਆ, ਕਿਸੇ ਨੇ ਹੋਰ ਨੇ ਨਹੀਂ ਚਲਾਈਆਂ, ਇਹਨਾਂ ਨੇ ਆਪ ਹੀ ਚਲਾਈਆਂ ਮੂੰਹ ਸਿਰ ਬੰਨ੍ਹ ਕੇ। ਔਰ ਉਸ ਤੋਂ ਬਾਅਦ ਤੁਸੀਂ ਦੇਖੋ ਵੀ ਕੀ ਹੋਇਆ। ਫਿਲਹਾਲ ਪੁਲਿਸ ਦੀ ਸ਼ਾਬਾਸ਼ ਹੈ ਕਿ ਉਹਨਾਂ ਨੇ ਬਿਨਾਂ ਕਿਸੇ ਕਹਿ ਲਈਏ ਕਿ ਪ੍ਰੈਸ਼ਰ ਤੋਂ ਇਸ ਨੂੰ ਜਾਂਚ ਨੂੰ ਕੀਤੀ ਆ ਔਰ ਇਸ ਦੇ ਉੱਤੇ ਜਿਹੜਾ ਵੱਡਾ ਇੱਕ ਪਰਦਾਫਾਸ਼ ਹੋਇਆ ਆ ਵੀ ਤੁਸੀਂ ਦੇਖੋ Security ਗਾਰਡ ਲੈਣ ਦੇ ਲਈ ਆ ਲੀਡਰ ਨੇ ਕੀ ਕਸ਼ ਕਰ ਲਿਆ, ਆਪਣੇ ਆਪ ਦੇ ਉੱਤੇ ਗੋਲੀਆਂ ਚਲਾਈਆਂ। ਫਿਲਹਾਲ ਸਾਡੀ ਗੱਲਬਾਤ ਵੀ।